ਸਿੰਘ ਜੀ ਸਾਬਕਾ ਐਮਪੀ ਆਪ ਜੀ ਦੇ 2-3 ਮਿੰਟ ਵਾਸਤੇ ਦਰਸ਼ਨ ਕਰਨਗੇ ਜੀ ਸਾਰੇ ਦਰਸ਼ਕ ਜੀ ਕਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ ਰੋਡੇ ਜੀ ਬਾਟ ਪਵਿੱਤਰ ਧਰਤੀ ਤੇ ਜਿੱਥੇ ਸਿੱਖ ਪੰਥ ਦੇ ਮਹਾਨ ਜਰਨੈਲ ਹੰਤ ਜਰਨੈਲ ਸਿੰਘ ਪਿੰਡਰਾਵਾਲੇ ਨੇ ਜਨਮ ਲਿਆ ਇਹ ਉਹਨਾਂ ਨੂੰ ਜਨਮ ਤੇਰ ਵਾਲੇ ਮੇਰੀ ਰੂਪ ਸੇ ਰਵਾ ਤੇ ਮਹਲ ਅੰਤ ਦੀ ਮਹਾਨ ਹਸਤੀ ਬਾਬਾ ਜਗਿੰਦਰ ਸਿੰਘ ਦੀ ਇਸ ਧਰਤੀ ਤੇ ਜਦੋਂ ਪਹੁੰਚਦੇ ਆ ਤਾਂ ਖੂਨ ਅਵਾਲੇ ਖਾਂਦਾ ਹੈ ਮੇਰੀ ਇਸ ਪਰਵਾਰ ਨਾਲ ਇਸ ਧਰਤੀ ਨਾਲ ਕੋਈ 45 ਸਾਲ ਦੀ ਲੰਬੀ ਸਾਂਝ ਹੈ ਮੈਂ ਗੱਲ ਜਿਹੜੀ ਕਰਦਾ ਹਾਂ ਹਮੇਸ਼ਾ ਰਸਮੀ ਨਹੀਂ ਕਰਦਾ ਮੈਂ ਨਵਿੱਤਲੀ ਗੱਲ ਕਰਦੇ ਇਸ ਲਈ ਧਿਆਨ ਨਾਲ ਸੁਣਿਓ ਸਰਦਾਰ ਹਰਜੀਤ ਸਿੰਘ ਚੱਲ ਬਸੇ ਨੇ ਅੱਜ ਇਸ ਪਰਿਵਾਰ ਦੀ ਦਵਾਈ ਕੈਪਟਨ ਹਰਚਰਨ ਸਿੰਘ ਦੇ ਰੋਗੇ ਕਰ ਰਹੇ ਨੇ ਜਿਹੜੇ ਬਜ਼ੁਰਗ ਜਵਸਤਾ ਵਿੱਚ ਨੇ ਪਰੰਤੂ ਉਹਨਾਂ ਦੇ ਵਿੱਚ ਇਸ ਪਰਿਵਾਰ ਵੱਲੋਂ ਸਿੱਧਾ ਸਾਹ ਭਾਈ ਜਸਪੀਰ ਸਿੰਘ ਰੋਡੇ ਵਿਚ ਰਹੇ ਨੇ ਭਾਈ ਜਸਪੀਰ ਸਿੰਘ ਰੋਡੇ ਦਾ ਨਾਮ ਤੇ ਬਾਬਾ ਜੋਗਿੰਦਰ ਸਿੰਘ ਦਾ ਪਰਿਵਾਰ ਨਹੀਂ ਹੈ ਸੰਤ ਜਰਨੈਲ ਸਿੰਘ ਖਾਲਸਾ ਦਾ ਪਰਿਵਾਰ ਨਹੀਂ ਹੈ ਉਹਨਾਂ ਨੇ ਆਪਣੇ ਪਿਤਾ ਅਮਰ ਸ਼ਹੀਦ ਜਗਜੀਤ ਸਿੰਘ ਦੀ ਸ਼ਹਾਦਤ ਦੇਖੀ ਉਹਨਾਂ ਨੇ ਆਪਣੇ ਭਰਾ ਸਵਰਨ ਸਿੰਘ ਦੀ ਸ਼ਹਾਦਤ ਦੇਖੀ ਮਹਾਨ ਕੁਰਬਾਨੀ ਉਹਨਾਂ ਨੇ ਆਪਣੇ ਭਰਾ ਲਖਵੀਰ ਸਿੰਘ ਦੀ ਦੇਖੀ ਯਾਦ ਰੱਖੋ ਜੇ ਪੰਜਾਬ ਦੀ ਸਿਆਸਤ ਜਿਹੜੀ ਹੁਣ ਮੋੜਾ ਖਾ ਰਹੀ ਏ ਜਿਹੜੀ ਇੱਕ ਤਰ੍ਹਾਂ ਨਾਲ ਮੋੜਾ ਖਾ ਗਈ ਏ ਉਹ ਇਸ ਰੋੜੇ ਦੀ ਸਰਸ੍ਰਸਤੀ ਤੋਂ ਬਿਨਾ ਚੱਲ ਨਹੀਂ ਸਕਦੀ ਜੇ ਪੰਜਾਬ ਦੇ ਵਿੱਚ ਸਿੱਖ ਸਿਆਸਤ ਚਲ ਹੋਈ ਏ ਉਹ ਰਾਜਨੀਤੀ ਚਲ ਹੋਈ ਏ ਜਿਹੜੀ ਬਾਬਾ ਜਗਿੰਦਰ ਸਿੰਘ ਨੇ ਚਲਾਈ ਸੀ ਅਤੇ ਸੰਤ ਜਰਨੈਲ ਸਿੰਘ ਪਿੰਡਰਾਵਾਲਿਆਂ ਨੇ ਚਲਾਈ ਸੀ ਤਾਂ ਉਸ ਦੇ ਵਿੱਚ ਮੈਂ ਸਪੱਸ਼ਟ ਖត្តਾਂ ਵਿੱਚ ਕਹਿਣਾ ਚਾਹਾਂਗਾ ਕਿ ਸਾਨੂੰ ਇਸ ਰੋਡੇ ਦੀ ਧਰਤੀ ਦਾ ਅਸ਼ੀਰਵਾਦ ਵੀ ਨਹੀਂ ਸਤੂ ਅਦਵਾਈਂ ਵੀ ਚਾਈਦੀ ਏ ਤੇ ਅੱਜ ਭਾਈ ਜਸਵੀਰ ਸਿੰਘ ਸਿੰਘ ਸਾਹਿਬ ਜਿਹੜੇ ਨੇ ਉਹ ਖਾਲਸਾ ਫੌਜ ਦੇ ਨੇਤਾ ਨੇ ਤੇ ਸਰਪ੍ਰਾਨੰਤ ਨੇ ਇਹ ਸੌਂਨੀਆ ਕਾਲੀਦਾਨ ਨੂੰ ਪੁਨਰਸੁਰਜੀਤ ਕਰਦੇ ਤਾਂ ਪੁਰਾਣਾ ਮਾਲ ਨਵੇਂ ਡੱਬਿਆਂ ਵਿੱਚ ਨਹੀਂ ਪਾਇਆ ਜਾ ਸਕਦਾ ਉਹ ਮਾਲ ਵੀ ਨਵਾਂ ਲਿਆਉਣਾ ਪਵੇਗਾ ਤੇ ਸਿਰਫ ਲੇਬਲ ਪਾ ਕੇ ਲੇਬਲ ਲਾ ਕੇ ਉਸ ਨੂੰ ਨਵਾਂ ਨਹੀਂ ਬਣਾਇਆ ਜਾ ਸਕਦਾ ਮੈਂ ਰਮਸ਼ ਸ਼ਬਦਾਂ ਵਿੱਚ ਕਹਿਣਾ ਚਾਹਾਂਗਾ ਕਿ ਮੇਰੇ ਜਿਬਰੂ ਗੜ ਦੀ ਜ਼ਹਿਰ ਦੇ ਬਾਹਰ ਕੀਤੇ ਅਹਾਨ ਮਾਲ ਜਿਥੇ ਭਾਈਆਂ ਪਾਰਲੀਮੈਂਟ ਵਿੱਚ ਪਹੁੰਚ ਕੇ ਐਲਾਨ ਕਰਨਾ ਕੋਈ ਸੌਖਾ ਨਹੀਂ ਸੀ ਇਹ ਤੋਂ ਬਾਹਰ ਨਿਕਲਣ ਸਾਰ ਮੈਂ ਐਲਾਨ ਕੀਤਾ ਬਹੁਤ ਬਰੋਦ ਵੀ ਹੋਇਆ ਪਰ ਇਸੇ ਦੇ ਵਿੱਚ ਉਹ ਮੈਂ ਵੀ ਬਣ ਗਏ ਮੇਰੇ ਐਲਾਨ ਨੇ ਫਰੀਦਕੋਟ ਦੀ ਧਰਤੀ ਵੀ ਰਮਾ ਦਿੱਤੀ ਜੇ ਮੇਰਾ ਡਿਗਰੂ ਕਰਦੀ ਜੇਲ੍ਹ ਦਾ ਬਾਹਰ ਐਲਾਨ ਨਾ ਹੋਇਆ ਹੁੰਦਾ ਤਫੀਲ ਕੌਰ ਦੀ ਧਰਤੀ ਨੇ ਵੀ ਪੰਥਕ ਨਹੀਂ ਮੰਨਾਂ ਤੋ ਅੱਜ ਸਾਰੇ ਖਾਲਸਾ ਪੰਥ ਦੀ ਮੰਗ ਹੈ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾ ਰਿਹਾ ਹੈ ਔਰ ਕੀਤਾ ਗਿਆ ਤਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਉਸ ਦੇ ਪ੍ਰਧਾਨ ਹੋਣੇ ਚਾਹੀਦੇ ਨੇ ਉਹਨਾਂ ਦੇ ਪ੍ਰਧਾਨ ਜੀ ਨਾਲ ਖਾਲਸਾ ਪੰਥ ਨੂੰ ਰੋਡੇ ਦੀ ਸਰਪ੍ਰਸਤੀ ਮਿਲੇਗੀ संत जरवैल तो नहीं जाता रहे, रहे पर संत जरवैल सिंह पिंडर वाले से बाबा जोगिंदर सिंह का नाम अटल रहेगा अच स्पष्ट शब्द के पुराने माल तो नमे डब्बे पाव की कोशिश ना की जाए ਉਹ ਨਵੇਂ ਦਬਿਆਂ ਵਿੱਚ ਪਾ ਕੇ ਰਲਖਾ ਸਾਹਮਣੇ ਦੇਸ਼ਾਂ ਕੀਤਾ ਜਾਵੇ ਕੋਸ਼ਿਸ਼ ਹੋਈ ਹੈ ਮੈਂ ਉਸ ਦਾ ਸ਼ੁਰੂਆਤ ਵਿੱਚ ਵਿਰੋਧ ਕਰ ਦਵੇ ਕਿ ਇਹ ਜਿਹੜੀ ਨੀਤੀ ਹੈ ਉਹ ਚੱਲਣ ਨਹੀਂ ਦਿੱਤੀ ਜਾਊਗੀ ਇਹ ਜੇ ਸਿੰਘ ਸਾਹਿਬ ਭਾਈ ਜਸਪੀਰ ਸਿੰਘ ਦੇ ਰੋੜੇ ਇਹ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਗੀ ਦੇ ਪ੍ਰਧਾਨ ਹੋਣਗੇ ਜੇ ਸਭ ਗੱਲ ਤੇ ਨਹੀਂ ਸਮਝੌਤਾ ਨਹੀਂ ਕਰ ਸਕਦੇ ਕੋਈ ਹੋਰ ਪ੍ਰਧਾਨ ਹੋਵੇ ਉਹੀ ਪ੍ਰਧਾਨ ਹੁੰਨਗੇ ਤੇ ਇਹ ਸਰੋਦੇ ਦੀ ਧਰਤੀ ਤੋਂ ਨਵੀਂ ਸਿੱਖਿਆਸ ਜਿਹੜੀ ਹੈ ਉਹ ਚੱਲੇਗੀ ਇਹ ਕਹਿ ਦੇਣਾ ਕਿ 1999 ਵਾਲਾ ਸਮਾਂ ਆ ਗਿਆ ਹੈ ਬਾਬਾ ਯੋਗਿੰਦਰ ਸਿੰਘ ਦਾ ਕੋਈ ਬਰਾਬਰੀ ਨਹੀਂ ਕਰ ਸਕਦਾ ਉਹਨਾਂ ਨੇ 13 ਵਿੱਚੋਂ 10 ਸੇ ਪੀ ਜਤਾਏ ਸਨ ਅੱਜ 10 ਨਹੀਂ ਦਿੱਤੇ ਅੱਜ 10 ਨਹੀਂ ਦਿੱਤੇ ਅੱਜ 20 ਦਿੱਤੇ ਨੇ ਉਹ ਵੀ ਮੇਰੇ ਜਿੱਤੇ ਅਲਾਨ ਦੀ ਭਾਵਨਾ ਦੇ ਪਿੱਛੋਂ ਜਿੱਤੇ ਨੇ ਤੇ ਬਾਬਾ ਜੋਗਿੰਦਰ ਸਿੰਘ ਦਾ ਮਤਾਵਲਾ ਕਰਨ ਵਾਲਾ ਮੈਂ ਨਹੀਂ ਸਮਝਦਾ ਕੋਈ ਢੀਡ ਨੇ ਇਸ ਸਮੇਂ ਇਸ ਧਰਤੀ ਤੇ ਹੈ ਪਰੰਤੂ ਤੁਸੀਂ ਵੱਸ ਸਕਦੇ ਹੋ ਅਜੇ ਵੱਸ ਸਕਦੇ ਹੋ ਇਹ ਨੇਕ ਨੀਤੀ ਨਾਲ ਚੱਲੋਗੇ ਔਰ ਮੈਂ ਫੇਰ ਇਹ ਦਰਦ ਹੋਣਾ ਕਿ ਭਾਈ ਜਸਵੀਰ ਸਿੰਘ ਰੋੜੇ ਜਿਹੜੇ ਸਿੱਖ ਸਾਹਿਬ ਨੇ ਇੱਕ ਮਹਾਨ ਸ਼ਖਸੀਅਤ ਨੇ ਸ਼ਹੀਦਾਂ ਦੇ ਸਰਤਾਜ ਨੇ ਉਹਨਾਂ ਨੂੰ ਅਖਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ ਫਿਰ ਹੀ ਅਖਾਲੀ ਦਲ ਦੀ ਵੱਡੀ ਜਿੱਤ ਹੋਊ। ਹੋ ਗਿਆ ਅੱਲਾਹ। ਦੋਵੇਂ ਨਾਮ ਰਤੇ ਕਰਕੇ ਉਹਨਾਂ ਦੀ ਪ੍ਰਧਾਨਗੀ ਨੂੰ ਮਨਜ਼ੂਰੀ ਦਿੱਤੀ ਜਾਵੇ। ਭਾਈ ਜਸਪੀਰ ਸਿੰਘ ਰੋਡੇ ਦੀ ਪ੍ਰਧਾਨਗੀ ਨੂੰ ਮਨਜ਼ੂਰੀ ਦਿੱਤੀ ਜਾਵੇ। ਅਤੇ ਜੇ ਇਹ ਸੋਚਦੇ ਹਾਂ ਕਿ ਅੱਜ ਦੋ ਸਿੰਘ ਚਾਂਗਤ ਲਈਆਂ ਕਾਨੂੰਨ ਉਹ ਸਿੰਘ ਬੱਡੀ ਇਸੀ ਜੀ ਤਨਾਮਾ ਦੀ ਵੀ ਫੌਨਾ ਹੜ੍ਹਵੇਂ ਆ ਗਿਆ ਇਹ ਨਾ ਹੋਵੇ ਕਿ 5000 ਦੀ ਆ ਜਾਏ ਜਿੱਥੋਂ ਤੁਸੀਂ ਕਿਤੇ ਆ ਉੱਥੇ 5-5 ਹਜ਼ਾਰ ਦੇ ਰਹੀਏ ਜੇ ਸਿੰਘ ਸਾਹਿਬ ਪ੍ਰਧਾਨ ਬਣ ਲਗੇ ਤਾਂ ਇਹ ਸਫਲਤਾ ਵੀ ਹਾਸਲ ਹੋਵੇਗੀ ਇਹਨਾਂ ਬੇਨਤੀਆਂ ਕਰਤਾ ਹੋਇਆ ਕਿ ਮੇਰੀ ਆਵਾਜ਼ ਜੇ ਵੀ ਹੁੰਦੀ ਹੈ ਦੂਜਿਆਂ